ਵਾਪਸ ਲਓ। ਝੋਨੇ ਦੀ ਪਰਾਲੀ ਦੇ ਕੇਸ ਵਾਪਸ ਲਓ। ਟੋਲ ਪਲਾਜ਼ੇ ਦੀ ਲੁੱਟ ਬੰਦ ਕਰੋ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਕੱਲੇ ਕੱਲੇ ਮਾਰ ਨਾ ਖਾਓ, ਕੱਲੇ ਕੱਲੇ ਮਾਰ ਨਾ ਖਾਓ।
ਬਾਈਪਾਸ ਚਾਲੂ ਹੋ ਕੇ ਪੂਰੀ ਸੜਕ ਤਿਆਰ ਹੋ ਜੇ, ਫੇਰ ਬਣਦਾ ਹੁੰਦਾ। ਪਰ ਅਸੀਂ ਇਹ ਕਹਿਣਾ ਕਿ ਫੇਰ ਵੀ ਨਹੀਂ, ਅਸਲ ਦੇ ਵਿੱਚ ਤਾਂ ਅਸੀਂ ਟੋਲ ਪਲਾਜ਼ੇ ਦੇ ਹੱਕ ਦੇ ਵਿੱਚ ਨਹੀਂ, ਕਿਉਂਕਿ ਇਹ ਟੋਲ ਪਲਾਜ਼ਾ ਸਾਡੀਆਂ ਜਿਹੜੀਆਂ ਸੜਕਾਂ ਬਣਦੀਆਂ, ਉਹਦੇ ਵਾਸਤੇ ਸਰਕਾਰ ਜਿਹੜੇ ਹੈਗੇ ਆ ਉਹ ਸਾਥੋਂ ਟੈਕਸ ਕੱਟਦੀ ਹੈਗੀ ਹੈ। ਜਦੋਂ ਅਸੀਂ ਕੋਈ ਵਹੀਕਲ ਖਰੀਦਦੇ ਹੈਗੇ ਆ, ਚਾਹੇ ਕੋਈ ਮੋਟਰਸਾਈਕਲ, ਕਾਰ, ਜੀਪ, ਟਰੈਕਟਰ, ਉਹ ਜਦੋਂ ਅਸੀਂ ਕਾਪੀ ਬਣਾਉਣੇ ਆ, ਉਹਦੇ ਵਿੱਚ ਸਾਥੋਂ ਟੈਕਸ ਕੱਟਿਆ ਜਾਂਦਾ, ਰੋਡ ਟੈਕਸ, ਤੇ ਉਹਦੇ ਨਾਲ ਸੜਕਾਂ ਬਣਾਉਣੀਆਂ ਹੁੰਦੀਆਂ, ਪਰ ਸਰਕਾਰ ਉਹ ਸੜਕਾਂ ਨਹੀਂ ਬਣਾਉਂਦੀ। ਤੇ ਆਹ ਜਿਹੜਾ ਹੈਗਾ ਖੱਡੇ ਪਏ ਰਹਿੰਦੇ ਸੜਕਾਂ ਦੇ ਵਿੱਚ, ਜਿਵੇਂ ਮਲੋਟ ਤੋਂ ਮੁਕਤਸਰ ਤੱਕ ਦਸ ਸਾਲਾਂ ਤੋਂ ਐਡੇ ਐਡੇ ਗੋਡੇ ਗੋਡੇ ਜਿਹੜੇ ਖੱਡੇ ਪਏ ਆ। ਫਿਰ ਲੋਕਾਂ ਨੂੰ ਤੰਗ ਕਰਕੇ ਫਿਰ ਲੋਕਾਂ ਦੇ ਮੂੰਹੋਂ ਕਹਾਉਂਦੇ ਆ ਵੀ ਇਹ ਕੰਪਨੀਆਂ ਨੂੰ ਦਿਓ ਇਹ, ਤੇ ਕੰਪਨੀਆਂ ਨੂੰ ਟੈਂਡਰ ਦੇ ਕੇ ਤੇ ਫਿਰ ਸੜਕਾਂ ਬਣਾਉਣ ਤੇ ਫਿਰ ਉਹ ਇਹ ਲੁੱਟ ਕਰਨ ਕਿਸਾਨਾਂ ਦੀ। ਇਸ ਕਰਕੇ ਲੋਕਾਂ ਦੀ ਸਾਡੀ ਲੁੱਟ ਕਰਨ, ਇਸ ਕਰਕੇ ਜਿਹੜੇ ਟੋਲ ਪਲਾਜ਼ੇ ਹੈ ਇਹ ਕਾਰਪੋਰੇਟਾਂ ਨੂੰ ਸੱਦਾ। ਤੇ ਇਸ ਕਰਕੇ ਅਸੀਂ ਇੱਕ ਤਾਂ ਇਹ ਹੈ ਵੀ ਜਦੋਂ ਤੱਕ ਸਾਡੀ ਮੰਗ ਹੈ ਕਿ ਜਦੋਂ ਤੱਕ ਪੂਰਾ ਬਾਈਪਾਸ ਨਹੀਂ ਚਾਲੂ ਹੁੰਦਾ, ਉਦੋਂ ਤੱਕ ਇਹ ਟੋਲ ਜਿਹੜਾ ਗੈਰ ਕਾਨੂੰਨੀ ਹੈ ਇਹ ਇਹਨੂੰ ਬੰਦ ਕੀਤਾ ਜਾਵੇ। ਤੇ ਦੂਜੀ ਹੈਗੀ ਹੈ ਕਿ ਤੀਹ ਕਿਲੋਮੀਟਰ ਦੇ ਘੇਰੇ ਤੱਕ ਜਿਹੜੇ ਸਾਡੇ ਲੋਕਲ ਲੋਕ ਨੇ, ਉਹਨਾਂ ਨੂੰ ਜਿਹੜਾ ਟੋਲ ਤੋਂ ਫ੍ਰੀ ਕੀਤਾ ਜਾਵੇ। ਇਸ ਕਰਕੇ ਇਹਨਾਂ ਮੰਗਾਂ ਦੇ ਉੱਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਕੜਾ ਸੰਘਰਸ਼ ਹੈ ਜਿਹੜਾ ਉਹ ਕਰਾਂਗੇ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਝੋਨੇ ਦੀ ਪਰਾਲੀ ਦੇ ਪਾਏ ਕੇਸ ਰੱਦ ਕਰੋ, ਰੱਦ ਕਰੋ, ਰੱਦ ਕਰੋ। ਝੋਨੇ ਦੀ ਪਰਾਲੀ ਦੇ ਪਾਏ ਕੇਸ ਰੱਦ ਕਰੋ, ਰੱਦ ਕਰੋ, ਰੱਦ ਕਰੋ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹਾਂਜੀ ਕਿਸਾਨ ਭਰਾਵੋ, ਸਾਡੇ ਵਿੱਚ ਬਹੁਤ ਹੀ ਸਤਿਕਾਰਯੋਗ ਸਾਡੇ ਐਸਡੀਐਮ ਸਾਹਿਬ, ਡੀਐਸਪੀ ਸਾਹਿਬ, ਇੰਸਪੈਕਟਰ ਸਾਹਿਬ, ਸਾਰੇ ਸਾਡੇ ਅਧਿਕਾਰੀ ਵਿੱਚ ਪਹੁੰਚੇ ਨੇ, ਕਿਉਂਕਿ ਆਪਣਾ ਜੋ ਮਸਲਾ ਝੋਨੇ ਦੀ ਪਰਾਲੀ ਦੇ ਮਸਲੇ ਦੇ ਸੰਬੰਧਿਤ ਆਪਾਂ ਅੱਜ ਸਵੇਰ ਤੋਂ ਧਰਨਾ ਲਾਇਆ ਹੋਇਆ ਸੀ ਤੇ ਇੱਥੋਂ ਦੇ ਨਾਇਬ ਤਹਿਸੀਲਦਾਰ ਨੇ ਜਿਹੜਾ ਹੈਗਾ ਉਹ ਗੱਲ ਨਾ ਕਰਨ ਕਰਕੇ ਜਾਂ ਜਿਹੜੇ ਉੱਚ ਅਧਿਕਾਰੀਆਂ ਦਾ ਵੀ ਜਿਹੜਾ ਸਮਾਂ ਦਿੱਤਾ ਸੀ ਉਹ ਨਾ ਆਉਣ ਕਰਕੇ ਆਪਾਂ ਨੂੰ ਮਜਬੂਰਨ ਜਿਹੜਾ ਘਿਰਾਓ ਕਰਨਾ ਪਿਆ ਸੀ ਤੇ ਘਿਰਾਓ ਵੀ ਸ਼ਾਂਤੀਪੂਰਵਕ ਆਪਾਂ ਕੀਤਾ। ਇਸ ਨੂੰ ਕਈ ਵਾਰੀ ਕਈ ਪ੍ਰੈਸ ਤੇ ਹੋਰ ਬੰਧਕ ਬਣਾ ਬਣਾਉਣ ਦਾ ਕਹਿ ਦਿੰਦੇ ਆ ਕੋਈ ਇਸ ਨੂੰ, ਪਰ ਬੰਧਕ ਦਾ ਤੇ ਜਿਹੜਾ ਹੈਗਾ ਇਹ ਘਿਰਾਓ ਦਾ ਫਰਕ ਹੁੰਦਾ। ਇਸ ਕਰਕੇ ਅਸੀਂ ਘਿਰਾਓ ਸ਼ਾਂਤੀਪੂਰਵਕ ਇਹ ਕੀਤਾ ਸੀ। ਉਦੋਂ ਬਾਅਦ ਜਿਹੜੇ ਸਾਡੇ ਵਿੱਚ ਸਾਡੇ ਅਧਿਕਾਰੀ ਆਏ ਨੇ, ਉਹਨਾਂ ਨੇ ਕਿਹਾ ਕਿ ਉਹ ਜਿਹੜੀ ਵੀ ਗੱਲ ਮਤਲਬ ਸਾਡੀ ਹੋਈ ਹੈ, ਉਹ ਸਾਡੇ ਐਸਡੀਐਮ ਸਾਹਿਬ ਉਹ ਸਾਡੇ ਤੁਹਾਡੇ ਨਾਲ।
ਇੱਕ ਤਾਂ ਇਹਨਾਂ ਨੇ ਜੋ ਇਹ ਮੰਗ ਪੱਤਰ ਸਾਨੂੰ ਦੇਣਗੇ।
ਹਾਂਜੀ, ਮੰਗ ਪੱਤਰ ਦਾ ਇੱਕ ਵਾਰੀ ਉਹ ਆਪਣੇ, ਹਾਂ ਆ ਗਏ। ਇੱਕ ਤਾਂ ਇਹ ਮੰਗ ਪੱਤਰ ਜਿਹੜਾ ਹੈਗਾ ਉਹ ਆਓ ਜੀ ਆਪਣੇ ਬਲਾਕ ਵਾਲੀ।
ਕੋਈ ਨਹੀਂ ਮਾੜਾ।
ਜਾਵੇਗਾ। ਦੂਜੀ ਇਹਨਾਂ ਦੀ ਮੰਗ ਸੀ ਵੀ ਜਿਹੜੇ ਇਨਵਾਇਰਨਮੈਂਟ ਕੰਪਨਸੇਸ਼ਨ ਦੇ ਜਿਹੜੇ ਉਹ ਚੱਲ ਰਹੇ ਨੇ, ਚਲਾਨ ਜਾ ਰਹੇ ਨੇ, ਉਹਨਾਂ ਨੂੰ ਹਾਲ ਦੀ ਘੜੀ ਰੋਕਿਆ ਜਾਵੇ। ਇਹਨਾਂ ਨੂੰ ਅਸੀਂ ਸਥਿਤੀ ਸਪਸ਼ਟ ਕਰਤੀ ਕਿ ਮਾਨਯੋਗ ਸੁਪਰੀਮ ਕੋਰਟ ਦੇ ਅਦਾਲਤਾਂ ਜਿਹੜੀ ਹੈਗੀ ਉਹਨਾਂ ਤੋਂ ਉਹਨਾਂ ਦੇ ਆਦੇਸ਼ਾਂ ਅਨੁਸਾਰ ਕੀਤਾ ਜਾ ਰਿਹਾ ਸੀਗਾ, ਪਰ ਇਹਨਾਂ ਦਾ ਇਹ ਜਿਹੜਾ ਮਸਲਾ ਹੈਗਾ ਅਸੀਂ ਡੀਸੀ ਸਾਹਿਬ ਦੇ ਬਿਲਕੁਲ ਧਿਆਨ 'ਚ ਲਿਆ ਦਾਂਗੇ ਕਿ ਜਦੋਂ ਤੱਕ ਇਹਨਾਂ ਦੀ ਜਥੇਬੰਦੀਆਂ ਦੇ ਉੱਪਰ ਕੋਈ ਗੱਲ ਨਹੀਂ ਹੁੰਦੀ, ਉਦੋਂ ਤੱਕ ਜਿਹੜੇ ਹੈਗੇ ਇਹ ਅ, ਚਲਾਨ ਜਿਹੜੇ ਹੈਗੇ ਅ, ਨਾ ਰਸੀ- ਅ, ਮਤਲਬ ਰਿਕਵਰ ਕੀਤੇ ਜਾਣ।